ਦੋ ਕੁ ਭਾਂਡੇ ਹੈਗੇ ਆ, ਭਾਂਡੇ ਮਾਂਜ ਕੇ ਰੱਖ ਦਿੰਨੀ ਆ ਨਾ ਸਾਰੇ ਭਾਂਡੇ। ਚੱਲ ਭਾਂਡੇ ਮਾਂਜ ਲਈ, ਸਬਜ਼ੀ ਧਰੀ ਸੀ, ਸਬਜ਼ੀ ਵੇਖ ਲੈਣੀ ਬਣ ਗਈ ਕਿ ਨਹੀਂ। ਸਬਜ਼ੀ ਵੀ ਬਣ ਗਈ ਆ। ਬਾਹਰ ਤੂੜੀ ਵਾਲਾ ਰੀਪਰ ਲੱਗਾ, ਅੱਜ ਤੂੜੀ ਬਣਨੀ। ਆਟਾ ਵੀ ਗੁੰਨ ਕੇ ਰੱਖ ਲਿਆ ਵਾ ਫਰਿੱਜ ਦੇ ਵਿੱਚ। ਦੁੱਧ ਵੀ ਗਰਮ ਕਰ ਲਿਆ ਬੱਚਿਆਂ ਦਾ, ਆ ਕੇ ਤੇ ਪੀ ਲੈਣਗੇ। ਹੁਣ ਮੈਂ ਕੀ ਕਰਦੀ ਆ ਵੀ ਫੁਲਕੇ ਲਾਉਣੀ ਤੇ ਉਹਨੂੰ ਆਨੀ ਮੈਡਮ ਨੂੰ ਵੀ ਰੋਟੀ ਤੇ ਫੜਾ ਦੇ ਉੱਠ ਕੇ। ਸਾਰਾ ਕੰਮ ਕਰ ਲਿਆ ਰਸੋਈ 'ਚ ਤੇ ਹਜੇ ਰਸੋਈ ਜਾ ਕੇ ਵੜੀ ਵੀ ਨਹੀਂ। ਦੱਸ ਅੰਦਰ ਪਤਾ ਤੇ ਲੱਗ ਹੀ ਜਾਂਦਾ ਵੀ ਕੰਮ ਕਰਨ ਦਾ। ਚੱਲ ਰਸੋਈ ਵੀ ਸਾਫ਼ ਹੋ ਗਈ, ਸਬਜ਼ੀ ਵੀ ਬਣਾ ਲਈ, ਦੁੱਧ ਦੱਧ ਵੀ ਗਰਮ ਕਰ ਲਿਆ, ਆਟਾ ਗੁੰਨ ਕੇ ਫਰਿੱਜ 'ਚ ਲਾ ਲਿਆ। ਹੁਣ ਉਹਨੂੰ ਮੈਂ ਕਹਿੰਨੀ ਜਾ ਕੇ ਵੀ ਮੈਂ ਰੋਟੀਆਂ ਲੱਗੀ ਲਾਉਣ ਤੇ ਤੂੰ ਫੜਾ। ਭਲਾ ਕੀ ਆਂਦੀ, ਜਾ ਕੇ ਵੇਖਾਂ ਤਾਂ ਸਹੀ ਕੀ ਕਰਨ ਡਈ ਆ ਅੰਦਰ।
ਚੱਲ ਮੈਂ ਲੇਟ ਹੀ ਹੋ ਚੱਲੀ, ਛੇਤੀ ਛੇਤੀ ਤਿਆਰ ਹੋ ਜਾ। ਚੱਲ ਹੁਣ ਮੈਂ ਜਾਂਦੀ, ਮੇਰਾ ਪਰਸ ਰਹਿ ਗਿਆ, ਪਰਸ ਪੁਰਸ ਪਾ ਲਾਂ, ਹੁਣ ਮੈਂ ਜਾਂਦੀ। ਚੱਲ ਸੋਹਣੀ ਲੱਗਣ ਡਈ ਆ ਨਾ ਮੈਂ? ਚੱਲ।
ਨਹੀਂ ਨਹੀਂ, ਬਥੇਰੀ ਸੋਹਣੀ ਲੱਗਣ ਡਈ ਆ। ਪਹਿਲਾਂ ਮੈਨੂੰ ਇਹ ਤਾਂ ਦੱਸ ਤੂੰ ਚੱਲੀ ਕਿੱਥੇ ਆ?
ਮੈਂ ਪਿੰਡ ਚੱਲੀ।
ਪਿੰਡ ਕੀ ਪਿਆ ਉੱਥੇ ਜਾਣਾ?
ਪਿੰਡ ਦੀਦੀ ਮੈਨੂੰ ਮੰਮੀ ਦਾ ਫੋਨ ਆਇਆ, ਕਹਿੰਦੇ ਕਾਫੀ ਟਾਈਮ ਹੋ ਗਿਆ ਆਈ ਨਹੀਂ। ਮੈਂ ਕਿਹਾ ਚੱਲ ਮਿਲ ਹੀ ਆਉਂਦੀ, ਕੀ ਕਰਨਾ ਮੈਂ ਘਰੇ ਵਿਹਲੀ ਹਾਂ।
ਨਹੀਂ ਭੈਣਾ, ਤੈਨੂੰ ਪਤਾ ਤਾਂ ਹੈਗਾ ਵੀ ਰੀਪਰ ਵਾਲੇ ਲੱਗੇ, ਮੈਂ ਸਾਰਾ ਕੰਮ ਕੀਤਾ, ਮੈਂ ਕਿਹਾ ਫੁਲਕੇ ਬਣਾਉਣੀ ਤੇ ਉਹਨੂੰ ਆਣੀ ਫੜਾ ਦਿੰਦੀ ਆ। ਹਾਂ ਹੀ ਤੇਰੀਆਂ ਗੱਲਾਂ ਨਹੀਂ ਮੈਨੂੰ ਚੰਗੀਆਂ ਲੱਗਦੀਆਂ।
ਸਾਰਾ ਕੰਮ ਤਾਂ ਤੁਸੀਂ ਕਰ ਲਿਆ, ਰਹਿ ਕੀ ਗਿਆ ਪਿੱਛੇ?
ਮੇਰੀ ਸੁਣ ਗੱਲ, ਇੱਕ ਮਿੰਟ ਮੇਰੀ
ਰੋਟੀਆਂ ਰਹਿ ਗਈਆਂ ਕੱਲੀਆਂ, ਉਹ ਵੀ ਤੁਸੀਂ ਲਾਹ ਹੀ ਲੈਣੀਆਂ। ਮੈਂ ਚੱਲ ਚੱਲੀ ਆ, ਕੁਛ ਨਹੀਂ ਹੁੰਦਾ, ਸ਼ਾਮਾਂ ਨੂੰ ਆ ਜਾਊਂਗੀ ਮੈਂ।
ਇੱਕ ਮਿੰਟ ਮੇਰੀ ਗੱਲ ਸੁਣ, ਹੁਣ ਚੱਲ ਜੇ ਸਵੇਰੇ ਚੱਲ ਜਾਏਂਗੀ, ਏਡੀ ਕੀ ਵੇਲਣੇ ਚ ਬਾਂਹ ਆਈ ਵੀ ਉਹ ਆਂਦੇ ਅੱਜ ਹੀ ਆ, ਅੱਜ ਹੀ ਆ, ਅੱਜ ਹੀ ਆ।
ਉਹ ਕੁਛ ਨਹੀਂ, ਉਹਨਾਂ ਨੇ ਸਮੋਸੇ ਜਿਹੇ ਬਣਾਏ, ਮੈਨੂੰ ਫੋਨ ਕਰਤਾ, ਆਂਦੇ ਆ ਜਾ। ਉਹ ਉਹ
ਤੇ ਤੂੰ ਸਮੋਸੇ ਨੀ ਕਦੀ ਵੇਖੇ? ਲਿਆ ਤੈਨੂੰ ਮੈਂ ਇੱਥੋਂ 10 ਰੁਪਈਆਂ ਦੇ ਮੰਗਾ ਦੇਣੀ ਤੇ ਰੱਜ ਕੇ ਖਾ ਲਈ।
ਨਹੀਂ ਨਹੀਂ, ਉਹ ਉਹਨਾਂ ਘਰੇ ਬਣਾਏ, ਉਹਦੇ ਨਾਲ ਦੀ ਰੀਸ ਥੋੜੀ, ਭਰਜਾਈ ਮੇਰੀ ਨੇ ਬਣਾਏ, ਬਹੁਤ ਸਵਾਦ ਸਮੋਸੇ ਬਣਾਉਂਦੀ ਹੈ।
ਹਾਂ ਮੈਂ ਜਾ ਨੀ ਭੈਣਾ, ਮੈਂ ਤੂੰ ਜਿੱਤੀ ਤੇ ਮੈਂ ਹਾਰੀ, ਤੇਰਾ ਤੇ ਕੁਛ ਨਹੀਂ ਹੈਗਾ।
ਉਹ ਚੱਲ ਮੈਂ ਜਾਨੀ ਹੈ, ਫਿਰ ਬਾਅਦ ਦੀ ਬਾਅਦ ਨਾ ਵੇਖੀ ਜਾਊ। ਆ ਚਾਦਰ ਚੂਦਰ ਜੀ ਝਾੜ ਦੇ ਚੰਗਾ, ਆ ਸਫਾਈ ਸਫੂਈ ਜੀ ਕਰਦੇ, ਨਿਆਣਾ ਜ਼ਿਆਦਾ ਖਲਾਰਾ ਜਿਹਾ ਪਾਇਆ। ਚੰਗਾ ਫਿਰ ਮੈਂ ਜਾਨੀ।
ਵੇਖੋ ਹੈਂ, ਮੈਂ ਆਖਿਆ ਚਲ ਮੈਂ ਸਾਰਾ ਕੰਮ ਕਰ ਲਿਆ ਤੇ ਫੁਲਕੇ ਬਣਾਉਣੀ ਤੇ ਫੜਾ ਦੂਗੀ, ਤੇ ਉੱਤੋਂ ਮੈਨੂੰ ਆਂਦੀ ਵੀ ਚਾਦਰ ਝਾੜ ਦਿਓ। ਮੈਂ ਆਣੀ ਵੀ ਇਹਨੂੰ ਕਿਵੇਂ ਸੋਤਰ ਕਰਾਂ, ਕੀ ਇਹਦਾ ਮੈਂ ਹੱਲ ਕਰਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਮਣਾ ਇਵੇਂ ਤੇ ਤੈਨੂੰ ਇਹਨੇ ਜ਼ਿਆਦਾ ਹੀ ਥੱਲੇ ਲਾ ਲਿਆ। ਕੋਈ ਸਕੀਮ ਸੋਚ, ਕੋਈ ਸੋਚ ਜਿਵੇਂ ਇਹਨੂੰ ਸੋਤਰ ਕਰਨਾ ਵਾ। ਇਹਨੂੰ ਸੋ ਕਰਨਾ ਹੀ ਪੈਣਾ, ਇਹਨੇ ਬਹੁਤ ਤੰਗ ਕਰ ਲਿਆ। ਤਿਆਰ ਤੇ ਐਂ ਹੋ ਕੇ ਗਈ ਜਿਵੇਂ ਬੜੀ ਕਟਰੀਨਾ ਕੈਫ ਲੱਗਣ ਡਈ ਹੁੰਦੀ। ਹੱਦ ਹੀ ਹੋ ਗਈ ਇਹਦੀ ਵਾਲੀ, ਹੱਦ ਹੀ ਹੋ ਗਈ। ਜੇ ਮੈਂ ਮਾੜਾ ਜਿਹਾ ਕੁਛ ਕਹਿੰਦੀ ਆ ਤੇ ਝੱਟ ਆਪਣੇ ਘਰ ਵਾਲੇ ਨੂੰ ਦੱਸ ਦਿੰਦੀ, ਪਰ ਉਹ ਵਿਚਾਰਾ ਭਲਾ ਮਾਨਸ ਆ ਨਾ, ਉਹਨੂੰ ਤਾਂ ਮੈਨੂੰ ਉਹਦੇ ਤੇ ਵਿਚਾਰੇ ਤੇ ਗੁੱਸਾ ਹੀ ਕੋਈ ਨਹੀਂ ਕੋਈ ਆਉਂਦਾ। ਪਰ ਨਹੀਂ, ਕੋਈ ਨਹੀਂ, ਹੁਣ ਮੈਂ ਵੀ ਨਹੀਂ ਚਾਦਰ ਝਾੜਨੀ ਤੇ ਚੱਲ ਮਣਾ ਤੂੰ ਵੀ ਦਿਮਾਗ ਨਾਲ ਸੋਚ ਵੀ ਇਹਦੇ ਨਾਲ ਇਹਦਾ ਹੱਲ ਕੀ ਹੋਊਗਾ, ਇਹਨੂੰ ਕਿਵੇਂ ਸੂਤਰ ਕਰਨਾ। ਅੱਜ ਕੋਈ ਨਾ ਕੋਈ ਸੋਚ ਕੇ ਆਉਂਦਿਆਂ ਨੂੰ ਸਕੀਮ ਘੜੀ ਲੈ, ਆਪੇ ਝਾੜਦੀ ਫਿਰ ਇਹਨੂੰ ਕੀ ਹੋਣਾ, ਬਣ ਫੱਬ ਕੇ ਏਡੀ ਗਈ ਹੈ।
ਹੁਣ ਸਾਰਾ ਕੰਮ ਕਰ ਲਿਆ ਵਾ, ਰੋਟੀ ਪਾਣੀ ਵੀ ਫੜਾ ਲਿਆ ਵਾ। ਰੋਟੀ ਪਾਣੀ ਹੁਣ ਮੈਂ ਆਖਿਆ ਚੱਲ ਰੋਟੀਆਂ ਪਕਾ ਦੇਣੀ ਤੇ ਫੜਾ ਦੂਗੀ, ਪਤਾ ਨਹੀਂ ਪਰਸ ਜਿਹਾ ਪਾ ਕੇ ਕਿੱਧਰ ਨੂੰ ਤੁਰ ਪਈ। ਚੱਲ ਮਣਾ, ਮੈਂ ਤੇ ਆਪ ਬੜੀ ਥੱਕ ਗਈ, ਕੰਮ ਕਰ ਲਿਆ ਸਾਰਾ, ਹੁਣ ਨਹਾਵਾਂ। ਜਦੋਂ ਆਊਗੀ ਤੇ ਫੇਰ ਕਰਦੀ ਮੈਂ ਇਹਦੇ ਨਾਲ ਗੱਲ। ਇਹਨੇ ਐਵੇਂ ਨਹੀਂ ਸੁਧਰਨਾ ਗਾ, ਕੋਈ ਨਾ ਕੋਈ ਮੈਨੂੰ ਵੀ ਸਕੀਮ ਲਾਉਣੀ ਪੈਣੀ ਇਹਦੇ ਨਾਲ। ਖਸਮਾਂ ਨੂੰ ਖਾਵੇ, ਕੰਮ ਇੱਥੇ ਕੰਮ ਨਹੀਂ ਨਿਬੜਦੇ ਸਾਰਾ ਦਿਨ।
ਥੱਕ ਗਈ ਮੈਂ ਤੇ, ਓ ਮਾਈ ਗॉड, ਬਹੁਤ ਗਰਮੀ ਬਾਹਰ, ਥੱਕ ਗਈ ਮੈਂ ਤੇ। ਕਾਹਦਾ ਵਾਂਢੇ ਜਾਣਾ ਕਿਸੇ ਨੇ, ਮੱਤ ਵੱਜ ਗਈ ਗਰਮੀ ਨਾਲ। ਕੋਈ ਪਾਣੀ ਲੈ ਕੇ ਨਹੀਂ ਆਇਆ। ਪਤਾ ਵੀ ਹੈਗਾ ਵੀ ਆਈ ਹੈ, ਚੱਲ ਪਾਣੀ ਪੂਣੀ ਬੰਦਾ ਪੁੱਛ ਲੈਂਦਾ। ਪਾਣੀ ਦਾ ਕਿਸੇ ਨੇ ਕੀ ਪੁੱਛਣੀ। ਮੈਂ ਚਾਹ ਆਖਣ ਡਈ, ਚੱਲ ਚਾਹ ਬਣਾ ਕੇ ਦੇਣਗੇ, ਸਿਰ ਪੀੜ ਹੋਣ ਡਿਆ, ਪਰ ਕੋਈ ਪਾਣੀ ਨਹੀਂ ਲੈ ਕੇ ਆਇਆ, ਚਾਹ ਵੀ ਨਹੀਂ ਪੁੱਛਣੀ। ਵੇਖਨੀ ਜਾ ਕੇ ਕੀ ਕਰਨ ਡਈ ਮੈਡਮ, ਚਾਹ ਵੀ ਨਹੀਂ ਪੁੱਛੀ, ਨਾਲੇ ਚਾਦਰ ਚੁੱਦਰ ਝਾੜੀ ਅੱਜ। ਕੋਈ ਨਾ, ਇਹਨੂੰ ਲੋੜ ਪੈ ਹੀ ਜਾਣੀ ਮੇਰੀ, ਵੇਖ ਕੇ ਕਰਨ ਕਿੱਥੇ ਮੈਡਮ।
ਵੇਲਾ ਹਜੇ ਤੱਕ ਨਹੀਂ ਆਈ ਹੈ। ਹੁਣ ਐਵੇਂ ਸੋਤਾ ਰਹੂ, ਇਹਨੂੰ ਮੈਂ ਕਹੂੰ ਮੇਰੇ ਬੜੀ ਪੀੜ ਹੋ ਰਹੀ। ਵੇਖੀ ਹੁਣ ਮੈਂ ਇਹਦੇ ਤੋਂ ਆਪਣੀ ਸੇਵਾ ਕਿੱਦਾਂ ਕਰਾਉਂਦੀ। ਇਹ ਬੜੀ ਵਿਗੜੀ ਪਈ ਆ।
ਹਾਂ ਦੀਦੀ, ਆਹ ਕੀ ਕਰ ਲਿਆ?
ਨਹੀਂ ਕਰਨਾ ਕੀ ਗੁਰਪ੍ਰੀਤ, ਮੈਂ ਸਵੇਰੇ ਨਹਾਉਂਦੀ ਮੇਰੇ ਪੈਰ ਮਰੋੜਿਆ ਗਿਆ, ਮੇਰੇ ਪੈਰ ਨੂੰ ਮੋਚ ਆ ਗਈ, ਬੜੀ ਪੀੜ ਹੋਣ ਡਈ।
ਮੈਂ ਤਾਂ ਆਖਿਆ ਮੇਰਾ ਸਿਰ ਪੀੜ ਹੁੰਦਾ, ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ।
ਨਹੀਂ ਭੈਣਾ, ਤੈਨੂੰ ਆਪਣੇ ਸਿਰ ਦੀ ਪਈ, ਮੇਰੇ ਪੈਰ ਦੀ ਨਹੀਂ ਪਈ। ਮੇਰੀ ਪਤਾ ਕਿੱਡੀ ਜਾਨ ਔਖੀ ਆਵੇ ਸੁੱਜ ਕੇ ਪੈਰ ਕਿੱਥੇ।
ਤੇ ਤੁਸੀਂ ਧਿਆਨ ਨਾਲ ਤੁਰਿਆ ਕਰੋ ਹਾਂ।
ਭੈਣਾ, ਮੇਰਾ ਕਿਹੜਾ ਜੀਅ ਕਰਦਾ ਸੱਟ ਲਾਉਣ ਨੂੰ, ਮੈਂ ਤੇ ਆਪ ਨੀ ਕੋਈ ਨਾ ਸਵੇਰ ਦੀ ਚਾਹ ਨਾ ਪਾਣੀ, ਜਾਂ ਮੈਨੂੰ ਵੀ ਪਾਣੀ ਪਿਆ ਤੇ ਨਾਲੇ ਘੁੱਟ ਚਾਹ ਲਿਆ ਕੇ ਪਿਆ ਮੈਨੂੰ ਘੁੱਟ, ਜਾ ਜਾ ਲਿਆ ਚਾਹ ਤੇ ਪਾਣੀ। ਹੁਣ ਮੈਂ ਕੀ ਕਰਾਂ, ਮੇਰੇ ਕਿਹੜਾ ਵੱਸ ਦੀ ਗੱਲ ਆ, ਨਾਲ ਕਰਾ ਦੇ ਖੜਦੀ ਤੇ ਖਰੇ ਮੈਂ ਨਾ ਹੀ ਡਿੱਗਦੀ। ਹੁਣ ਆਈ। ਚੱਲ ਤੇਰਾ ਭਲਾ ਹੋਵੇ।
ਆਹ ਲਓ ਪਾਣੀ।
ਮੈਂ ਤਾਂ ਤੈਨੂੰ ਐਵੇਂ ਮਾੜੀ ਕਹਿੰਦੀ, ਮੈਨੂੰ ਪਾਣੀ ਲਿਆ ਕੇ ਦੇ। ਮੇਰੀ ਭੈਣ ਨਾ ਮੈਨੂੰ ਚਾਹ ਬਣਾ ਦੇ ਤੇ ਨਾਲੇ ਨਾ ਮੈਨੂੰ ਫੁਲਕਾ ਲਿਆ ਦੇ ਭੈਣ ਬਣ ਕੇ, ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਮੈਨੂੰ ਬੜੀ ਭੁੱਖ ਲੱਗੀ।
ਲਿਆ ਦਿੰਦੀ।
ਨਾ ਤੇ ਗਰਮ ਜਿਹਾ ਲਿਆਵੀਂ ਚੰਗਾ,
ਠੀਕ ਹੈ।
ਠੰਡਾ ਫਿਰ ਜੀਅ ਨਹੀਂ ਕਰਦਾ ਖਾਣ ਨੂੰ।
ਚਲ ਆਹੋ, ਆਹ ਸਿਆਪੇ ਨੂੰ ਚੰਗੀ ਫੜੀ ਗਈ। ਉਦੋਂ ਨਾਲ ਵਰਤ ਕੇ ਕੰਮ ਕੀਤਾ ਹੁੰਦਾ ਤੇ ਆਹ ਦਿਨ ਨਹੀਂ ਵੇਖਣੇ ਪੈਣੇ। ਸਿਆਪਾ ਮੈਨੂੰ ਕਹਿੰਦੀ ਵੀ ਰਹੀ ਨਾ ਜਾ ਨਾ ਜਾ, ਪਰ ਮੈਂ ਹੁਣ ਮੈਨੂੰ ਇਕੱਲੀ ਨੂੰ ਸਾਰਾ ਕਰਨਾ ਪੈਣਾ। ਇਕੱਲੀ ਕੰਮ ਕਰੂੰਗੀ ਤੇ ਮੈਂ ਉਹ ਮੈਡਮ ਨੇ ਬੈਠੀ ਨੇ ਆਰਡਰ ਮਾਰੀ ਜਾਣੇ ਮੈਨੂੰ, ਆਹ ਕਰਦੇ ਆਹ ਕਰਦੇ। ਮੈਨੂੰ ਬੜਾ ਔਖਾ ਹੋ ਗਿਆ, ਨਾਲੇ ਨਿਆਣੇ ਸਾਂਭੂ ਨਾਲੇ ਕੰਮ ਕਰੂੰ। ਤੇ ਰੋਟੀ ਤੋਂ ਬਾਅਦ ਤਾਂ ਮੈਡਮ ਚਾਹ ਮੰਗਣ ਡਈ, ਹੁਣ ਮੈਨੂੰ ਰੋਟੀ ਤੋਂ ਬਾਅਦ ਚਾਹ ਦੇਣੀ ਪੈਣੀ ਆ। ਹਾਂ।
ਰੋਟੀ ਮੈਂ ਸੱਜਰੀ ਨਹੀਂ ਪਕਾ ਕੇ ਦੇਣੀ ਗਈ ਫੜਾਉ, ਮੈਂ ਕਿਹੜੀ ਘੱਟ ਹੈ ਇਹਨੇ ਗਿੱਜ ਜੂ ਮੰਜੇ ਤੇ ਖਾਣ। ਮੈਂ ਸੱਜਰੀਆਂ ਲਾ ਕੇ ਦੇਣੀ ਤੱਤੀਆਂ ਤੱਤੀਆਂ।
ਹਾਏ, ਬੜਾ ਪੈਰ ਪੀੜ ਹੋਣ ਡਿਆ ਏ।
ਖਾ ਲਓ ਰੋਟੀ।
ਲੈ ਨੀ ਮੇਰੀ ਭੈਣ, ਹਾਂ ਹਾਏ ਨੀ, ਆਹ ਕੋਈ ਰੋਟੀ ਨਹੀਂ, ਮੈਂ ਕਿਹਾ ਗਰਮ ਫੁਲਕਾ ਲਿਆਵੀਂ ਤੇ ਆਹ ਕੀ ਚੁੱਕ ਲਿਆਈ ਆ?
ਜਿੰਨਾ ਚਿਰ ਠੀਕ ਨਹੀਂ ਨਾ ਹੁੰਦੇ, ਚੁੱਪ ਕਰਕੇ ਨਾ ਇੰਨੀ ਇਦਾਂ ਦੀ ਖਾਈ ਜਾਣੀ ਤੇ ਇਹ ਵੀ ਨਹੀਂ ਮਿਲਣੀ।
ਤੇ ਮੈਂ ਵੀ ਤੁਹਾਨੂੰ ਪਕਾ ਪਕਾ ਦਿੰਨੀ ਜੇ ਮੇਰੇ ਹੁਣ ਨਹੀਂ ਤੇ ਹੁਣ ਜੇ ਸੱਟ ਲੱਗ ਗਈ ਤੇ ਹੁਣ ਮੇਰੇ ਵੱਸ ਦੀ ਗੱਲ ਥੋੜੀ ਰਹਿ ਗਈ।
ਇਹ ਨਾ ਹੋਵੇ ਭਲਾ ਭੁੱਖੇ ਹੀ ਬੈਠੇ ਰਹੋ। ਮੈਨੂੰ ਮੰਜੀ ਤੇ ਥੋੜੀ ਦਿੰਦੇ ਤੁਸੀਂ। ਸੱਟ ਲੱਗ ਗਈ, ਤੁਸੀਂ ਤੇ ਐਂ ਪਏ ਜਿਵੇਂ ਤਾਂ ਲੱਤ ਟੁੱਟ ਗਈ ਹੁੰਦੀ।
ਆ ਵੀ ਕੀ ਆ ਲੰਗਰ ਲਾ ਲੈਣ ਦਾ, ਲੈ ਦੱਸ ਆ ਮੈਨੂੰ ਲੰਘਦਾ ਸੁੱਕਾ ਜਿਹਾ ਇੱਧਰ ਇੱਧਰ ਵੇਖ ਵੇਖੋ।
ਮਾਰ ਬਹਾਨਾ ਜਿਹਾ ਬਣਾ ਕੇ ਤੇ ਮੈਨੂੰ ਲੱਗਦਾ ਲੰਮੇ ਪੈ ਗਏ ਤੁਸੀਂ, ਕੋਈ ਸੱਟ ਸੁੱਟ ਨਹੀਂ ਲੱਗੀ ਤੁਹਾਨੂੰ?
ਚੰਗਾ ਭੈਣੇ, ਨਹੀਂ ਲੱਗੀ, ਮੈਂ ਬਹਾਨੇ ਹੀ ਬਣਾਉਣੀ। ਹੁਣ ਤੈਨੂੰ ਕਰਨਾ ਜੋ ਪੈਣਾ ਨਾ, ਤਾਂਹੀਓ ਤੜਫਦੀ ਆ ਤੂੰ। ਹਾਂ
ਖਾਣੀ ਤੇ ਖਾਓ, ਨਹੀਂ ਤੇ ਇਹ ਵੀ ਨਹੀਂ ਮਿਲਣੀ। ਆਹੋ।
ਲੈ ਦੱਸ ਹੈਂ, ਆਹ ਰੋਟੀ ਹੈ ਕੋਈ? ਇਹੋ ਜਿਹੀ ਰੋਟੀ ਤਾਂ ਕੁੱਤੇ ਨਹੀਂ ਖਾਂਦੇ ਜਿੱਦਾਂ ਦੀ ਮੈਨੂੰ ਪਾਤੀ। ਚੱਲ ਕੋਈ ਨਹੀਂ, ਇਹ ਵੀ ਸੂਤਰ ਆਊਗੀ। ਹੁਣ ਇਹਨੂੰ ਮੈਂ ਨਹੀਂ ਦੁੱਧ ਲਿਆ ਕਾੜ ਕੇ। ਆਪਾਂ ਪਈਏ ਰਮਾਨਾ ਨਾਲ ਲੰਮੇ 4 ਦਿਨ ਠਸ।
ਆ ਖਾਧੀ ਨੀ ਤੇਰੀ ਰੋਟੀ? ਆ ਕੀ ਹੈ? ਵਿੱਚੇ ਬੁਰਕੀ ਛੱਡੀ।
ਨਹੀਂ ਇਹ ਉਹ ਨਾ ਮੇਰਾ ਜੀਅ ਨਹੀਂ ਕੀਤਾ, ਪੈਰ ਬੜਾ ਪੀੜ ਹੁੰਦਾ ਤੇ ਨਾਲ ਹੀ ਗੁਰਪ੍ਰੀਤ ਸਾਰਾ ਪਾਸਾ ਪੀੜ ਕਰਨ ਦਿਆ ਤੇ ਦਾੜ ਵੀ, ਮੇਰਾ ਜੀਅ ਨਹੀਂ ਕੀਤਾ। ਮੇਰੀ ਭੈਣ ਨੇ ਘੜੀ ਨੂੰ ਵੇਲਾ ਲਿਆ ਦੀ ਵੇਲਾ ਚੰਗਾ, ਮੇਰਾ ਜੀਅ ਨਹੀਂ ਕਰਨ ਦਿਆ।
ਠੀਕ। ਆਹੋ, ਪਖੰਡ ਜੇ ਕਰਨੇ ਹੁੰਦੇ ਇੱਥੇ। ਹਾਂ, ਹੁਣ ਕੁਛ ਚਾਹੀਦਾ ਹੁਣ?
ਮੈਨੂੰ ਨਾ ਦੁੱਧ ਲਿਆ ਦੀ ਤੇ ਦੁੱਧ 'ਚ ਮਿੱਠਾ ਮੁੱਠਾ ਪਾ ਦੀ ਤੇ ਕਾੜ ਕੇ ਲਿਆਵੀਂ ਚੰਗਾ।
ਚੰਗਾ।
ਕੱਚਾ ਜਿਹਾ ਨਹੀਂ ਮੇਰੀ ਭੈਣ ਮੈਨੂੰ ਪਸੰਦ, ਵਧੀਆ ਕਾੜ ਕੇ ਲਿਆਵੀਂ।
ਠੀਕ। ਮਿਰਚਾਂ ਪਾ ਕੇ ਦਊਂ ਮਿਰਚਾਂ ਵਿੱਚ, ਮਿਰਚਾਂ ਪਾ ਕੇ ਦਊਂ ਦੁੱਧ 'ਚ।
ਹੁਣ ਆਈ ਕਿ ਨਹੀਂ ਸੂਤਰ? ਹਾਰ ਮਾਨ ਨਾਲ ਨਾ ਤੂੰ ਤੇ ਪਕਾ 2 ਦਿਨ ਰੈਸਟ ਕਰ ਹੁਣ। ਹੁਣ ਇਹ ਵੇਖੀ ਆਰਡਰ ਮੰਗ ਮੰਗ ਕੇ ਇਹਦੇ ਕੋਲ ਮੈਂ ਚੀਜ਼ਾਂ ਮੰਗਾਇਆ ਕਰਨੀਆਂ ਤੇ ਮੈਨੂੰ ਫੜਾਇਆ ਕਰੂਗੀ। ਹਾਂ, ਇਹਨੂੰ ਕੀ ਗੋਲੀ ਵੱਜੀ, ਇਹਨੂੰ ਕੱਖ ਨਹੀਂ ਹੋਇਆ। ਜਦੋਂ ਆਊਗੀ ਉਦੋਂ ਫੇਰ ਬੰਨ ਲਾਂਗੇ ਪੈਰ। ਵਧੀਆ ਵਧੀਆ ਵਧੀਆ।